ਬੀਤੇ ਦਿਨੀ ਚੋਰਾਂ ਨੇ ਦਿਨ ਦਿਹਾੜੇ ਅਰੋੜਾ ਕਲੋਨੀ ਨੀਅਰ ਸ਼ਨੀ ਮੰਦਰ ਦੇ ਕੋਲ ਇੱਕ ਘਰ ਉੱਤੇ ਹੱਥ ਸਾਫ਼ ਕਰ ਦਿੱਤਾ, ਪਰੰਤੂ ਬਹੁਤ ਹੀ ਹੈਰਾਨੀ ਹੋਈ ਕਿ ਚੋਰਾਂ ਨੇ ਇਸ ਘਟਨਾ ਨੂੰ ਸਿਰਫ ਦਸ ਮਿੰਟਾਂ ਵਿੱਚ ਹੀ ਅੰਜਾਮ ਦੇ ਦਿੱਤਾ ਅਤੇ ਘਰ ਦੇ ਵਿੱਚ ਸੋਨੇ ਦੇ ਗਹਿਣੇ ਤੇ ਨਕਦੀ ਚੋਰੀ ਕਰਕੇ ਲੈ ਗਏ। ਜਾਣਕਾਰੀ ਅਨੁਸਾਰ ਪਰਿਵਾਰ ਦਾ ਲਗਭਗ ਤਿੰਨ ਤੋਂ ਚਾਰ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ ਅਤੇ ਪੁਲਿਸ ਨੇ ਪਰਿਵਾਰਕ ਮੈਂਬਰਾਂ ਨੂੰ ਭਰੋਸਾ ਦਿਵਾਇਆ ਕਿ ਉਹ ਚੋਰਾਂ ਨੂੰ ਜਲਦੀ ਹੀ ਕਾਬੂ ਕਰ ਲੈਣਗੇ। ਪੀੜਤ ਨੇ ਦੱਸਿਆ ਕਿ ਉਹ ਨਜ਼ਦੀਕ ਹੀ ਕੁਝ ਗਏ ਹੋਏ ਸਨ ਔਰ ਉਹ ਲਗਭਗ ਸੱਤ ਤੋਂ ਦਸ ਮਿੰਟਾਂ ਦੇ ਵਿੱਚ ਹੀ ਘਰ ਵਾਪਸ ਆ ਗਏ ਅਤੇ ਚੋਰਾਂ ਨੇ ਇਸੇ ਹੀ ਟਾਈਮ ਦੇ ਵਿੱਚ ਚੋਰੀ ਨੂੰ ਅੰਜਾਮ ਦੇ ਦਿੱਤਾ। ਆਰਵੀ ਟੀਵੀ ਦੀ ਸਪੈਸ਼ਲ ਰਿਪੋਰਟ।
ਮੇਰਾ ਨਾਮ ਵਿਕਰਮ ਸਿੰਘ।
ਸਰ, ਚੋਰੀ ਕਿੱਦਾਂ ਹੋਈ ਹੈ?
ਬਸ ਦੁਪਹਿਰੇ ਕੱਲ੍ਹ ਸਾਢੇ ਕੁ ਬਾਰਾਂ ਦੇ ਕਰੀਬ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਘਰ ਨਹੀਂ ਸੀਗੇ ਉਸ ਵੇਲੇ?
ਨਹੀਂ, ਉਸ ਵੇਲੇ ਮੈਂ ਆਪਣੇ ਕੰਮ 'ਤੇ ਸੀਗਾ, ਬੇਟਾ ਮੇਰਾ ਸਕੂਲ ਸੀਗਾ ਅਤੇ ਮਿਸਿਸ ਸੀਗੀ ਥੋੜ੍ਹੇ, ਉਹ ਮਾੜਾ ਜਿਹਾ ਦਸ ਪੰਦਰਾਂ ਮਿੰਟ ਲਈ ਗਏ ਆ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਫਿਰ?
ਨੁਕਸਾਨ ਤਕਰੀਬਨ ਤਕਰੀਬਨ ਇਹਨਾਂ ਨੂੰ ਲਿਸਟ ਦਿੱਤੀ ਹੋਈ ਆ ਅਤੇ ਤਕਰੀਬਨ ਹੁਣ ਆਈਡੀਆ ਤਾਂ ਤਕਰੀਬਨ ਸਾਢੇ ਤਿੰਨ ਚਾਰ ਦੇ ਕਰੀਬ ਹੋ ਗਿਆ।
ਸਰ, ਆਪਣਾ ਸ਼ੁਭ ਨਾਮ ਜੀ?
ਮੈਂ ਏਐਸਆਈ ਪਰਮਜੀਤ ਸਿੰਘ, ਥਾਣਾ ਮਾਡਲ ਟਾਊਨ ਹੁਸ਼ਿਆਰਪੁਰ ਤੋਂ ਜੀ। ਕੱਲ੍ਹ ਇਨਫੋਰਮੇਸ਼ਨ ਮਿਲੀ ਸੀਗੀ ਜੀ ਇੱਕ ਵੀ ਚੋਰੀ ਹੋਈ ਆ ਅਰੋੜਾ ਕਲੋਨੀ ਕੱਕੋਂ ਵਿਖੇ, ਅਤੇ ਉੱਥੇ ਅਸੀਂ ਆਏ ਸੀਗੇ ਮੌਕੇ ਦੇ ਉੱਤੇ ਜੀ। ਮੌਕਾ ਸਾਰਾ ਦੇਖਿਆ ਆ ਅਤੇ ਸਰਦਾਰ ਬਿਕਰਮ ਸਿੰਘ ਦਾ ਘਰ ਆ ਜੀ। ਇੱਥੇ ਕੋਈ ਅਨਨੋਨ ਬੰਦਾ ਕੋਈ ਇੱਥੋਂ ਚੋਰੀ ਸੋਨੇ ਦੇ ਗਹਿਣੇ ਤੇ ਨਗਦੀ ਕਰਕੇ ਲੈ ਗਿਆ ਸੀਗਾ। ਐਫ ਆਈ ਆਰ ਲੌਜ ਕਰਤੀ ਆ ਜੀ, ਬੰਦੇ ਦੀ ਭਾਲ ਕੀਤੀ ਜਾ ਰਹੀ ਹੈ ਜੀ।
ਸਰ, ਕੁਛ ਇੱਥੇ ਇਨਵ- ਜਿਹੜਾ ਹੈਗਾ ਵੀਡੀਓ ਦੇ ਵਿੱਚ ਰਿਕਾਰਡਿੰਗ ਹੋਈਆਂ ਸੀਸੀਟੀਵੀ ਕੈਮਰੇ 'ਚ, ਇੱਕ ਬੰਦਾ ਘੁੰਮ ਰਿਹਾ ਹੈਗਾ ਸਰ, ਉਹ ਇਸ ਮੁਹੱਲੇ ਵਾਲਿਆਂ ਨੇ ਵੀ ਕਾਫੀ ਰਿਕਾਰਡ ਕੀਤੀਆਂ ਹੋਈਆਂ। ਕੀ ਸਰ ਤੁਹਾਡੀ ਨੌਲੇਜ ਹੈ?
ਬਿਲਕੁਲ ਜੀ, ਸੀਸੀਟੀਵੀ ਕੈਮਰੇ ਚੈੱਕ ਕੀਤੇ ਆ ਅਤੇ ਬੰਦੇ ਦੀ ਭਾਲ ਕਰ ਰਹੇ ਆ ਜੀ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।